ਔਰ ਮੈਂ ਸਮਝਦਾ ਕਿ ਇਹ ਇਸੇ ਕਰਕੇ ਮਾਣ ਆ ਜਿਹੜਾ ਉਹ ਪਾਰਟੀ ਵੱਲੋਂ ਮੇਰੇ ਵੀਰ ਬਦਲਜੀਤ ਮਹਿਤਾ ਨੂੰ ਮਿਲਿਆ ਕਿ ਕਿਉਂਕਿ ਅਸੀਂ ਇਹ ਨਹੀਂ ਮੰਨ ਕੇ ਚੱਲਦੇ ਕਿ ਇਹ ਇੱਕ ਵਾਰਡ ਦੀ ਲੜਾਈ ਹੈ। ਇਹ ਇੱਕ ਵਾਰਡ ਦੀ ਲੜਾਈ ਨਹੀਂ ਮੇਰੇ ਸਾਥੀ, ਮੇਰੇ ਵੀਰੋ, ਮੇਰੇ ਬਠਿੰਡੇ ਵਾਲਿਓ, ਇਹ ਇੱਕ ਸੈਮੀ ਫਾਈਨਲ ਹੈ ਜੋ ਅੱਜ ਤੋਂ ਇੱਕ ਸਾਲ ਬਾਅਦ ਤੁਹਾਡੀ ਪੂਰੀ ਕਾਰਪੋਰੇਸ਼ਨ ਦੀ ਇਲੈਕਸ਼ਨ ਹੋਣੀ ਹੈ। ਇਹ ਅੱਜ 48 ਨੰਬਰ ਵਾਰਡ ਦੇ ਵਿੱਚ ਜਦੋਂ ਤੁਸੀਂ ਚੰਗਿਆੜੀ ਲਾ ਦੋਗੇ ਆਮ ਆਦਮੀ ਪਾਰਟੀ ਦੀ ਔਰ ਝਾੜੂ ਦੀ, ਸਾਲ ਬਾਅਦ ਸਾਰੇ ਦੇ ਸਾਰੇ ਵਾਰਡ ਨੇ ਜਿਹੜੇ 50 ਦੇ 50, ਉਹ ਆਮ ਆਦਮੀ ਪਾਰਟੀ ਦੇ ਨੇ ਜਿੱਤ ਕੇ ਬਠਿੰਡੇ ਦੀ ਸੇਵਾ ਕਰਨੀ ਹੈ। ਇਸ ਮਕਸਦ ਲਈ ਸੋ ਮੇਰੀ ਤੁਹਾਨੂੰ ਬੇਨਤੀ ਹੈ, ਸਮਾਂ ਬਹੁਤ ਹੋ ਚੁੱਕਿਆ, ਜ਼ਿਆਦਾ ਸਮਾਂ ਨਹੀਂ ਲੈਣਾ ਕਿਉਂਕਿ ਤੁਸੀਂ ਕਾਫੀ ਦੇਰ ਤੋਂ ਬੈਠੇ ਹੋ। ਮੈਂ ਵੀ ਫਾਜ਼ਿਲਕਾ ਦੇ ਵਿੱਚ ਕਾਫੀ ਪ੍ਰੋਗਰਾਮ ਸੀਗੇ, ਉੱਥੋਂ ਲੇਟ ਹੋ ਗਿਆ। ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਇੱਕੋ ਹੀ ਹੈ, ਮੈਂ ਇਹ ਮੰਨ ਕੇ ਚੱਲਦਾ ਕਿ ਪਾਰਟੀ ਸਰਵੋੱਚ ਹੁੰਦੀ ਹੈ, ਪਾਰਟੀ ਸਭ ਤੋਂ ਉੱਪਰ ਹੁੰਦੀ ਹੈ। ਕਿਸੇ ਵੀ ਵਿਅਕਤੀ ਦਾ ਕੋਈ ਇੰਡੀਵਿਜੂਅਲ ਇੰਟਰਸਟ, ਚਾਹੇ ਉਹ ਕੋਈ ਛੋਟਾ ਹੋਵੇ, ਵੱਡਾ ਹੋਵੇ, ਅਹੁਦੇਦਾਰ ਹੋਵੇ, MLA ਹੋਵੇ, ਮੰਤਰੀ ਹੋਵੇ, ਚਾਹੇ ਮੁੱਖ ਮੰਤਰੀ ਹੋਵੇ, ਜਿੰਨਾ ਮਰਜ਼ੀ ਵੱਡਾ ਹੋਵੇ, ਛੋਟਾ ਹੋਵੇ, ਪਾਰਟੀ ਦਾ ਹਿੱਤ ਹੈ ਜਿਹੜਾ ਉਹ ਸਭ ਤੋਂ ਵੱਡਾ ਹੁੰਦਾ ਹੈ। ਅਸੀਂ ਲੋਕ ਵੀ ਜੇ ਚਾਹੇ 2017 ਦੇ ਵਿੱਚ ਪਹਿਲੀ ਵਾਰੀ MLA ਬਣੇ ਜਾਂ ਮਾਨ ਸਾਹਿਬ ਪਹਿਲੀ ਵਾਰੀ 14 ਦੇ ਵਿੱਚ ਐਮਪੀ ਬਣੇ, 22 ਦੇ ਵਿੱਚ ਆ ਕੇ ਮੁੱਖ ਮੰਤਰੀ ਬਣ ਗਏ, ਅਸੀਂ ਲੋਕ ਦੁਬਾਰਾ MLA ਬਣ ਗਏ, ਮੰਤਰੀ ਬਣ ਗਏ, ਉਹ ਇਸੇ ਕਰਕੇ ਬਣ ਗਏ ਸਾਥੀਓ ਮੇਰੇ ਵੀਰੋ, ਕਿਉਂਕਿ ਅਰਵਿੰਦ ਕੇਜਰੀਵਾਲ ਜੀ ਦਾ ਫੜਾਇਆ ਹੋਇਆ ਝਾੜੂ ਹੱਥ ਦੇ ਵਿੱਚ ਫੜਿਆ ਹੋਇਆ ਸੀਗਾ, ਹੱਥ ਦੇ ਵਿੱਚ ਫੜਿਆ ਹੋਇਆ ਸੀਗਾ ਤੇ 117 ਤੋਂ 92 ਲੋਕ ਨੇ ਜਿਹੜੇ ਉਹ ਝਾੜੂ ਫੜ ਕੇ ਅੱਜ ਵਿਧਾਨ ਸਭਾ ਦੀਆਂ ਪੌੜੀਆਂ ਨੇ ਜਿਹੜੇ ਉਹ ਚੜ੍ਹ ਚੁੱਕੇ ਤੇ ਪੰਜਾਬ ਦੀ ਸੇਵਾ ਜਿਹੜੀ ਉਹ ਕਰ ਰਹੇ ਨੇ। ਸੋ ਇਸੇ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਕੋਈ ਇੰਡੀਵਿਜੂਅਲ ਵੱਡਾ ਨਹੀਂ ਹੁੰਦਾ, ਕੋਈ ਨਿੱਜੀ ਤੌਰ ਤੇ ਕੋਈ ਇੱਕ ਵਿਅਕਤੀ ਵੱਡਾ ਨਹੀਂ ਹੁੰਦਾ, ਪਾਰਟੀ ਸਰਵੋੱਚ ਹੁੰਦੀ ਹੈ। ਜਿਹਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਝਾੜੂ ਜਿਹਦੇ ਹੱਥ ਦੇ ਵਿੱਚ ਹੈ, ਉਹੀ ਪਾਰਟੀ ਦਾ ਉਮੀਦਵਾਰ ਹੈ ਤੇ ਉਸੇ ਨੂੰ ਜਿਤਾਉਣ ਦਾ ਜ਼ਿੰਮਾ ਜ਼ਿੰਮੇਵਾਰੀ ਆਪਣੀ ਸਾਰਿਆਂ ਦੀ ਹੈ। ਸਾਰੇ ਵਰਕਰ ਸਾਥੀ, ਸਾਰੇ ਵਲੰਟੀਅਰ ਸਾਥੀ, ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਅਰਵਿੰਦ ਕੇਜਰੀਵਾਲ ਜੀ ਦੇ ਦਿੱਤੇ ਹੋਏ ਇਸ ਝਾੜੂ ਨੂੰ ਆਪਾਂ ਸਾਰਿਆਂ ਨੇ ਤਕੜੇ ਹੋ ਕੇ ਆਪਾਂ ਲੜਾਈ ਲੜਨੀ ਹੈ ਔਰ ਬਠਿੰਡੇ ਦੀ ਸਫਾਈ ਦਾ ਕੰਮ ਜਿਹੜਾ ਉਹ ਝਾੜੂ ਦੇ ਜ਼ਰੀਏ ਉਹ 48 ਨੰਬਰ ਵਾਰਡ ਤੋਂ ਸ਼ੁਰੂ ਕਰਨਾ ਹੈ। ਆਹੀ ਸੁਨੇਹਾ ਮੈਂ ਦੇਣ ਲਈ ਤੁਹਾਡੇ ਕੋਲ ਅੱਜ ਕਿਉਂਕਿ ਕਾਰਪੋਰੇਸ਼ਨਾਂ ਦੀਆਂ ਕਮੇਟੀਆਂ ਦੀਆਂ ਬਾਈ ਇਲੈਕਸ਼ਨ ਨੇ ਜਿਹੜੀਆਂ ਉਹ ਚੱਲ ਰਹੀਆਂ ਨੇ, ਤਕਰੀਬਨ ਪੰਜਾਬ ਦੇ 977 ਵਾਰਡਾਂ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ। ਬਠਿੰਡਾ ਦੇ ਵੀ ਵਾਰਡ ਨੰਬਰ 48 ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ। ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ, ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ 48 ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚਿਆ।
ਗਿੱਲ ਸਾਹਿਬ ਨਹੀਂ ਪਹੁੰਚੇ, ਗਿੱਲ ਸਾਹਿਬ ਨਹੀਂ ਪਹੁੰਚੇ MLA ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸਰੂਫ।
ਪ੍ਰਧਾਨ ਜੀ, ਪ੍ਰਧਾਨ ਜੀ।
ਦੇਖੋ, ਮੇਰੀ ਗੱਲ ਸਮਝੋ, ਸਮਝੋ ਇੱਕ ਮਿੰਟ ਗੱਲ ਨੂੰ।
ਪ੍ਰਧਾਨ ਜੀ।
ਇੱਕ ਮਿੰਟ, ਇੱਕ ਬੋਲੋ ਜੀ, ਬੋਲੋ।
MLA ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ। ਥੋੜਾ ਨੀਚੇ ਕਰ ਲਓ ਯਾਰ, ਮੂੰਹ ਤੇ ਮਾਰੋਗੇ, ਮੂੰਹ ਭੰਨ ਦੋਗੇ, ਮਾੜਾ ਨੀਚੇ ਕਰ ਲਓ ਇਹਨੂੰ।
ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੂੰ ਟਿਕਟ ਦੇ ਕੇ ਪਹਿਲਾਂ ਅਸੀਂ ਨਵਾਜ਼ਿਆ ਸੀਗਾ, ਉਹ ਟਿਕਟ ਵਾਪਸ ਲੈ ਲਈ ਗਈ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ। ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ।
ਠੀਕ ਹੈ ਜੀ।